ਲੋ ਜੀ, ਸਹਿਬਾਜ਼ ਦਾ ਫਰੈਂਡ ਆ, ਉਹਦੇ ਫਰੈਂਡ ਦਾ ਹੋਇਆ ਵਿਆਹ, ਆਪਾਂ ਨੂੰ ਲਾਉਣ ਲੱਗਿਆ ਫੋਨ ਵੀ ਗੱਡੀ ਦੀ ਕਿਸ਼ਤ ਦੇ ਜਾ। ਠੀਕ ਆ, ਦੇ ਦੇ ਯਾਰ। ਹੈਲੋ।
ਹੈਲੋ।
ਹੈਲੋ, ਜਸਵੀਰ ਸਿੰਘ ਗੱਲ ਕਰਦੇ ਹੋ?
ਹਾਂਜੀ।
ਜਸਵੀਰ ਸਿੰਘ ਗੱਲ ਕਰੋ, ਜਸਵੀਰ ਸਿੰਘ।
ਹਾਂਜੀ ਵੀਰੇ, ਕੌਣ?
ਜਸਵੀਰ ਸਿੰਘ ਜੀ, ਮੈਂ ਬੈਂਕ ਤੋਂ ਬੋਲ ਰਿਹਾ, ਕਿਸ਼ਤ ਵਾਲਾ। ਆਪਾਂ ਤੁਹਾਨੂੰ ਵਿਆਹ ਦੇ ਵਿੱਚ ਗੱਡੀ ਮਿਲੀ ਸੀ ਨਾ?
ਹਾਂਜੀ।
ਉਹਦੀ ਕਿਸ਼ਤ ਰਹਿੰਦੀ ਆ, ਕਿਸ਼ਤ ਨਹੀਂ ਆਈ ਜੀ।
ਭਰਾਵਾ, ਮੈਂ ਥੋੜਾ ਉਹਦੀ ਕਿਸ਼ਤ ਭਰਨੀ ਆ।
ਉਹ ਜਨਾਬ, ਮੇਰੀ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ।
ਤੋਂ ਗੱਲ ਕਰਦੇ ਹੋ?
ਹੁਣ ਗੱਡੀ ਜਾਂ ਤੁਹਾਨੂੰ ਤੁਹਾਨੂੰ ਦਿੱਤੀ ਆ ਤਾਂ ਕਿਸ਼ਤ ਤਾਂ ਤੁਸੀਂ ਦੇਣੀ ਆ। ਹੁਣ ਕੁੜੀਆਂ ਨੇ ਕੁੜੀ ਦੇਤੀ, ਗੱਡੀ ਵੀ ਦੇਤੀ, ਹੁਣ ਕਿਸ਼ਤ ਤਾਂ ਤੁਸੀਂ, ਕਿਸ਼ਤ ਵੀ ਉਹੀ ਦੇਣਾ।
ਉਹ ਭਰਾਵਾ, ਮੈਨੂੰ ਦਾਜ ਚ ਗੱਡੀ ਮਿਲੀ ਆ, ਮੈਂ ਥੋੜਾ ਉਹਦੀ ਕਿਸ਼ਤ ਭਰੂ? ਉਹਦਾ ਮੇਰੇ ਸਹੁਰੇ ਭਰਨਗੇ ਉਹਦੀ ਕਿਸ਼ਤ।
ਨਹੀਂ, ਦਾਜ 'ਚ
ਗੱਡੀ ਤਾਂ ਸਾਰੀ ਉਹ ਉਹਨਾਂ ਨੇ ਕੈਸ਼ ਲਈ ਆ।
ਨਹੀਂ, ਕੈਸ਼ ਨਹੀਂ ਲਈ, ਸ- ਸਾਨੂੰ ਪਤਾ ਨਾ, ਸਾਤੋਂ ਲੋਨ ਕਰਵਾਇਆ। ਜਦ ਤੁਸੀਂ ਬੜਾ ਮੂੰਹ ਚੱਕ ਕੇ ਗੱਡੀ ਚਾਬੀ ਫੜਦੇ ਸੀ, ਫੋਟੋ ਖਿਚਾਉਂਦੇ ਸੀ, ਹੁਣ ਕਿਸ਼ਤ ਬਾਰੇ ਤੁਸੀਂ ਕਹਿੰਦੇ ਮੈਂ ਕਿਸ਼ਤ ਨਹੀਂ ਦੇਣੀ ਹੈਗੀ। ਇਹ ਐ ਥੋੜੀ ਹੁੰਦੀ ਗੱਲ।
ਓਏ ਓਏ, ਮੇਰੀ ਗੱਲ ਸੁਣ, ਤੂੰ ਹੈਗਾ ਕਿਹੜਾ? ਪਹਿਲਾਂ ਤਾਂ ਤੂੰ ਬੋਲਣਾ ਸਿੱਖ।
ਮੇਰੀ ਗੱਲ ਸੁਣੋ।
ਕਿਹਨੇ ਲਿਆ?
ਮੇਰੀ ਗੱਲ ਸੁਣੋ, ਨੰਬਰ ਤੁਹਾਡੇ ਸਾਲੇ ਨੇ ਦਿੱਤਾ ਮੈਨੂੰ, ਕਹਿੰਦੇ ਵੀ ਭਾਈ ਅਸੀਂ ਪ੍ਰਾਹੁਣੇ ਤੋਂ, ਤੁਸੀਂ ਆਪੇ ਕਿਸ਼ਤ ਲੈ ਲਓ, ਅਸੀਂ ਤਾਂ ਗ- ਕੁੜੀ ਵੀ ਦਿੱਤੀ, ਗੱਡੀ ਵੀ ਦਿੱਤੀ, ਹੋਰ ਅਸੀਂ ਕਿ ਪ੍ਰਾਹੁਣੇ ਨੂੰ ਜਾਨ ਦੇ ਦਈਏ?
ਉਹ ਯਾਰ ਬਾਈ, ਐ ਥੋੜਾ ਹੁੰਦਾ, ਮੈਂ ਥੋੜਾ ਕਿਸ਼ਤ ਭਰਨੀ ਆ, ਉਹ ਆਪੇ ਭਰਨਗੇ।
ਨਹੀਂ, ਹੋਰ ਕੌਣ ਹੋਰ ਕੌਣ ਭਰੂਗਾ ਵੀਰੇ?
ਤੁਸੀਂ ਮੈਨੂੰ ਕਿਉਂ ਫੋਨ ਕਰਦੇ?
ਵੀਰੇ, ਹੋਰ ਕੌਣ ਭਰੂਗਾ? ਗ- ਜਾਣਾ ਤਾਂ ਤੂੰ ਹੀ ਆ ਨਾ ਗੱਡੀ, ਹੁਣ ਡੀਜ਼ਲ ਵੀ ਉਹੀ ਪਾ ਕੇ ਤੂੰ ਅੱਜ ਜਮੇ ਜਮੇ ਸ਼ਰਮ ਲਾਈ ਤੂੰ ਤਾਂ, ਤੂੰ ਇਹਦਾ ਮੈਂ ਬੇਸ਼ਰਮ ਬੰਦਾ ਯਾਰ ਫਿਰ।
ਉਹ ਤੂੰ ਬੋਲਦਾ ਕਿਹੜਾ? ਪਹਿਲਾਂ ਤੂੰ ਮੈਨੂੰ ਆਪਦਾ ਨਾਂ ਦੱਸ, ਤੂੰ ਹੈਗਾ ਕਿਹੜਾ ਹੈ? ਤੂੰ ਪਹਿਲਾਂ ਬੋਲਣਾ ਸਿੱਖ ਲੈ। ਤੈਨੂੰ ਬੈਂਕ 'ਚ ਕਿਹਨੇ ਰੱਖ ਲਿਆ ਹੈ? ਤੂੰ ਬੋਲਦਾ ਕਿਵੇਂ ਆ?
ਵੀਰੇ, ਮੇਰੀ ਗੱਲ ਸੁਣੋ।
ਇੱਕ ਮਿੰਟ ਖੜ ਜਾ, ਮੈਂ ਲਾਉਣਾ।
ਉਹ ਵੀਰੇ-
ਮੇਰੇ ਸਾਲੇ ਨੂੰ ਫੋਨ ਲਾਉਣਾ ਪਹਿਲਾਂ।
ਮੇਰੀ ਗੱਲ-
ਮੈਂ ਤੁਸੀਂ ਇਹ ਤਾਂ ਮੇਰੀ ਬੇਇੱਜ਼ਤੀ ਕਰਾਈ ਜਾਂਦੇ ਨੇ।
ਉਹ ਵੀਰੇ, ਮੇਰੀ ਗੱਲ ਸੁਣੋ, ਹੈਲੋ ਹੈਲੋ, ਮੇਰੀ ਗੱਲ- ਹੈਲੋ।
ਇੱਕ ਮਿੰਟ, ਇੱਕ ਮਿੰਟ, ਤੂੰ ਹੋਲਡ ਰੱਖ, ਮੈਂ ਉਹਨੂੰ ਕਾਨਫਰੰਸ ਤੇ ਲੈਣਾ। ਤੂੰ ਹੈਗਾ ਕਿਹੜਾ ਪਹਿਲਾਂ ਮੈਨੂੰ ਐਂ ਦੱਸ ਦੇ, ਤੂੰ ਨੰਬਰ ਕਿੱਥੋਂ ਮਿਲਿਆ ਮੇਰਾ? ਇੱਕ ਮਿੰਟ ਰੁਕ ਜਾ।
ਉਹ ਵੀਰੇ, ਮੇ- ਉਹ ਮੇਰੀ ਗੱਲ ਸੁਣ, ਸਾਹਿਬਾਨ ਨੇ ਨੰਬਰ ਦਿੱ- ਉਹ ਮੇਰੀ ਉਹ ਵੀਰੇ, ਉਹ
ਇੱਕ ਮਿੰਟ। ਤੂੰ ਕਹਿੰਦਾ ਮੂੰਹ ਚੱਕ ਕੇ ਚਾਬੀ ਫੜ ਲਈ, ਤੂੰ ਹੁੰਨਾ ਕੌਣ ਆ?
ਉਹ ਵੀਰੇ ਮੇਰੇ, ਉਹ ਯਾਰ ਸਾਹਿਬਾਨ ਨੇ ਨੰਬਰ ਦਿੱਤਾ, ਤੇਰਾ ਪ੍ਰੈਂਕ ਕਰਨਾ ਸੀ। ਲੱਕੀ ਬੋਲਦਾ ਵੀਰੇ, ਲੱਕੀ।
ਲੱਕੀ ਕਿਹੜਾ?
ਉਹ ਵੀਰੇ, ਲੱਕੀ ਸੈਵਨ ਬੋਲਦਾ ਮੈਂ, ਉਹ ਪ੍ਰੈਂਕ ਕਰਦੇ ਨੇ ਅਸੀਂ। ਉਹ ਸਾਹਿਬਾਨ ਨੇ ਨੰਬਰ ਦਿੱਤਾ ਸੀਗਾ, ਕਹਿੰਦਾ ਯਾਰ ਇਹਦਾ ਵਿਆਹ ਹੈ, ਇਹਦਾ ਪ੍ਰੈਂਕ ਕਰੋ।
ਉਹ ਉਹ ਤੁਹਾਨੂੰ ਮੈਂ ਹੀ ਮਿਲਿਆ Prnak ਕਰਨ ਨੂੰ?
ਨਹੀਂ ਬਾਈ, ਉਹ ਆਇਆ ਸੀ ਮੇਰੇ ਕੋਲ, ਠੀਕ ਆ, ਤੇ ਪ੍ਰੈਂਕ ਪ੍ਰੈਂਕ ਹੋ ਗਿਆ ਵੀਰੇ ਤੇਰੇ ਨਾਲ ਪ੍ਰੈਂਕ, ਗੁੱਸਾ ਨਾ ਕਰੀ, ਠੀਕ ਆ।
ਮੈਂ ਮੈਂ ਤਾਂ ਹੁਣੇ ਸਹੁਰੇ ਨੂੰ ਲੈਣ ਲੱਗਿਆ ਸੀ ਕਾਨਫਰੰਸ ਤੇ ਬੱਚੇ ਸਾਲੇ ਨੂੰ।
ਉਹ ਕੋਈ ਗੱਲ ਨਹੀਂ, ਗੁੱਸਾ ਨਾ ਕਰੀ।
ਉਹ ਠੀਕ ਹੈ, ਠੀਕ ਹੈ, ਤੂੰ ਕੋਲ ਹੀ ਬੈਠਾ।
ਆਓ ਆਓ।
ਕੀ ਹੋ ਰਹੀਆਂ?
ਠੀਕ ਆ, ਠੀਕ ਆ, ਓਕੇ।
ਓਕੇ ਆ, ਓਕੇ ਆ।